ਬਲੈਡਰ, ਯੂਰਿਨ ਦੀ ਪ੍ਰੋਬਲਮ ਆ ਰਹੀ ਹੈ।
ਬਲੈਡਰ।
ਭਾਰੀਪਨ।
ਬਾਥਰੂਮ।
ਬਾਥਰੂਮ ਕਰਨੇ ਤਾਂ ਬਹੁਤ ਔਖੇ ਆ।
ਮੈਡਮ, ਅੱਜ ਦੇ ਕੈਂਪ ਬਾਰੇ ਕੀ ਕਹੋਗੇ, ਕੀ ਕਹਿਣਾ ਚਾਹੋਗੇ?
ਨਮਸਤੇ, ਮੈਂ ਹਰਮਨ ਸਮਾਜ ਸੇਵਿਕਾ। ਅੱਜ ਦੇ ਕੈਂਪ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਸਾਡੇ ਜਿਹੜੇ ਦਿੱਲੀ ਹਾਟ ਤੋਂ ਪਵਨ ਪਠਾਣੀਆ ਜੀ ਸਾਡੇ ਨਾਲ, ਸਾਡੀ ਸੁਸਾਇਟੀ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਹੈਗੇ। ਉਹ ਗਰੀਬਾਂ ਦੀ ਹੈਲਪ ਵੀ ਕਰਦੇ ਅਤੇ ਸੇਵਾ ਕਰਦੇ ਹੈਗੇ ਅਤੇ ਉਹ ਆਪਦੀ ਫ੍ਰੀ ਸੇਵਾਵਾਂ ਦਿੰਦੇ ਹੈਗੇ ਅਤੇ ਅੱਜ ਉਹਨਾਂ ਨੇ ਇੱਕ ਕੈਂਪ ਸਾਡੇ ਘਰੇ ਰੱਖਿਆ ਹੋਇਆ, ਜਿਸ ਵਿੱਚ ਫ੍ਰੀ ਬੋਡੀ ਟੈਸਟ ਕਰਵਾਏ ਜਾ ਰਹੇ ਹੈਗੇ।
ਡਾਕਟਰ ਸਾਹਿਬ, ਜਿਹੜਾ ਅੱਜ ਕੈਂਪ ਰੱਖਿਆ, ਕੀ ਕਹੋਗੇ?
ਅੱਜ ਜਿਹੜੀ ਸਮਾਜ ਸੇਵਾ ਹੈਗੀ ਹੈ, ਸਮਾਜ ਸੇਵਿਕਾ ਹੈਗੀ ਹੈ ਹਰਮਨ ਸ਼ਰਮਾ ਔਰ ਦੇਸ਼ ਔਰਤ ਦੀ ਆਵਾਜ਼ ਦੇ ਜਿਹੜੇ ਕਿ ਪ੍ਰੈਜ਼ੀਡੈਂਟ ਪ੍ਰਧਾਨ ਹੈਗੇ, ਉਹਨਾਂ ਨੇ ਇੱਕ ਮੈਡੀਕਲ ਕੈਂਪ ਰੱਖਿਆ ਹੈ, ਜਿਸ 'ਚ ਆਪਾਂ ਮੁਹੱਲੇ ਦੇ ਜਿਹੜੇ ਹੈਗੇ ਆ ਉਹਨਾਂ ਦਾ ਆਪਾਂ ਫ੍ਰੀ ਬੋਡੀ ਦਾ ਫੁੱਲ ਚੈੱਕਅਪ ਕਰਦੇ ਹਾਂ। ਉਸ 'ਚ ਆਪਾਂ ਇਹ ਦੇਖਾਂਗੇ ਕਿ ਆਪਾਂ ਨੂੰ ਕਿਹੜੀ ਕਿਹੜੀ ਬਿਮਾਰੀ ਹੈਗੀ ਹੈ ਅਤੇ ਉਸਦਾ ਆਪਾਂ ਕਿਵੇਂ ਟਰੀਟਮੈਂਟ ਕਰ ਸਕਦੇ ਹਾਂ, ਤਾਂ ਕਿ ਆਪਾਂ ਸਮਾਜ ਨੂੰ ਇੱਕ ਸਵਸਥ ਰੱਖ ਸਕੀਏ। ਅਤੇ ਇਹ ਕੈਂਪ ਬਿਲਕੁਲ ਫ੍ਰੀ ਲੱਗਿਆ ਹੋਇਆ ਹੈ ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਮੈਡਮ ਹਰਮਨ ਸ਼ਰਮਾ ਦਾ ਕਿ ਜੇ ਸਮਾਜ ਸੇਵਾ ਵਾਸਤੇ ਇਤਨਾ ਬਹੁਤ ਵਧੀਆ ਕੰਮ ਕਰ ਰਹੇ ਹੈਗੇ। ਜਿਹੜੇ ਦੇ ਮੈਂਬਰ ਆਏ ਆ, ਉਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਸਵਾਗਤ ਕਰਦਾ ਹੈਗਾ ਅਤੇ ਮੈਨੂੰ ਉਮੀਦ ਹੈਗੀ ਹੈ ਕਿ ਇਸ ਅੱਗੇ ਵੀ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਰਹਿਣਗੇ ਅਤੇ ਬਠਿੰਡੇ ਨੂੰ ਇੱਕ ਜਿਹੜਾ ਹੈਗਾ ਉਹ ਸਵਸਥ ਬਠਿੰਡਾ ਬਣਾਉਣ ਦਾ ਜਿਹੜਾ ਸਾਡਾ ਮਿਸ਼ਨ ਹੈਗਾ ਕਮਿਊਨਿਟੀ ਵੈਲਫੇਅਰ ਸੁਸਾਇਟੀ ਦਾ। ਅਤੇ ਮੈਂ ਪ੍ਰਧਾਨ ਰਾਜ ਕੁਮਾਰ ਜੀ ਦਾ ਬਹੁਤ ਧੰਨਵਾਦ ਕਰਦਾ ਹੈਗਾ, ਜਿਹੜਾ ਕਿ ਆਪਦਾ ਕੀਮਤੀ ਟਾਈਮ ਕੱਢ ਕੇ ਆਏ ਹੈ ਅਤੇ ਇਹ ਜਿਹੜਾ ਕੈਂਪ ਹੈਗਾ ਇਹ ਪ੍ਰਧਾਨ ਜੀ ਅਤੇ ਮੈਡਮ ਹਰਮਨ ਸ਼ਰਮਾ ਜੀ ਸਹਿਯੋਗ ਨਾਲ ਲੱਗ ਰਿਹਾ ਹੈ। ਧੰਨਵਾਦ। ਤੁਹਾਡਾ ਸਿਰ ਦੁਖਦਾ ਹੈ? ਪਹਿਲਾ ਪੁਆਇੰਟ।
ਅੱਜ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਮੁਫ਼ਤ ਮੈਡੀਕਲ ਕੈਂਪ ਚੱਲ ਰਿਹਾ ਹੈ, ਜਿਹਦੇ ਵਿੱਚ ਦਿੱਲੀ ਹਾਰਟ ਦੇ ਡਾਕਟਰ ਪਵਨ ਕੁਮਾਰ ਪਠਾਨੀਆ ਜੀ ਆਪਣੀਆਂ ਸੇਵਾਵਾਂ ਦੇ ਰਹੇ ਨੇ ਅਤੇ ਬੋਡੀ ਚੈੱਕਅਪ ਹੈ। ਜੇ ਆਪਾਂ ਬਾਹਰੋਂ ਚੈੱਕਅਪ ਕਰਾਉਣਾ ਹੋਵੇ ਤਾਂ ਹਜ਼ਾਰਾਂ ਰੁਪਈਏ ਲੱਗਦੇ ਨੇ, ਪਰ ਇੱਥੇ ਮੁਫ਼ਤ ਸੇਵਾ ਕਰ ਰਹੇ ਨੇ ਡਾਕਟਰ ਸਾਹਿਬ, ਆਪਣਾ ਟਾਈਮ ਕੱਢ ਕੇ ਆਏ ਨੇ। ਤਾਂ ਹੋਰ ਅਸੀਂ ਪੇਸ਼ੈਂਟ ਨਾਲ ਵੀ ਗੱਲ ਕਰਾਂਗੇ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ 'ਤੇ।
ਨਹੀਂ, 40 ਹੋ ਗਈ ਸੱਚ, ਹੁਣ ਤਾਂ 40 ਹੋ ਗਈ।
ਪਹਿਲੇ ਕੋਈ ਦਵਾਈ?
ਨੰਬਰ 1 ਦਾ ਠੀਕ ਹੈ।
ਮੈਡਮ, ਕੀ ਨਾਮ ਹੈ ਤੁਹਾਡਾ?
ਮੈਂ ਸੁਨੀਤਾ ਸ਼ਰਮਾ, ਜੋ ਕਿ ਹਰਮਨ ਮੈਡਮ ਸਮਾਜ ਸੇਵਿਕਾ ਔਰਤ ਦੇਸ਼ ਦੀ ਆਵਾਜ਼ ਵਿੱਚ ਕੰਮ ਕਰਦੇ ਨੇ, ਤੇ ਡਾਕਟਰ ਸਾਹਿਬ ਨੇ ਅੱਜ ਸਾਡੇ ਮੁਹੱਲਾ ਵਾਸੀਆਂ ਦਾ ਸਾਰਿਆਂ ਦਾ ਫ੍ਰੀ ਚੈੱਕਅਪ ਕੀਤਾ, ਜੋ ਕਿ ਇਹ ਚੈੱਕਅਪ ਸਾਨੂੰ ਬਾਹਰ 2000 3000 ਵਿੱਚ ਮਿਲਦਾ, ਤੇ ਇਹਨਾਂ ਨੇ ਫ੍ਰੀ ਚੈੱਕਅਪ ਕਰਕੇ ਬਹੁਤ ਮਤਲਬ ਕਿ ਪੁੰਨ ਦਾ ਕੰਮ ਕੀਤਾ।
ਕੀ ਕਹਿਣਾ ਚਾਹੋਗੇ ਤੁਸੀਂ? ਹੋਰ ਜਿਹੜੇ ਲੋਕ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸੇਵਾ ਪ੍ਰਤੀ?
ਤੇ ਡਾਕਟਰ ਸਾਹਿਬ ਜੋ ਵੀ ਇਸ ਸੇਵਾ ਦੇ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਨਵਰਾਤਰੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਅਸੀਂ ਜੀ ਮੇਰਾ ਨਾਂ ਰਾਜਾ ਰਾਣੀ ਆ। ਹਰਮਨ ਦੀ ਘਰੇ ਆਏ ਹੋਏ ਆ, ਬੇਟੀਆਂ ਵਰਗੀ ਹੈ ਸਾਡੀ। ਇਹ ਸਾਨੂੰ ਕੋਈ ਇਹੋ ਹੁੰਦਾ ਜੀ, ਸਾਨੂੰ ਜ਼ਰੂਰ ਬੁਲਾਉਂਦੇ ਨੇਗੇ ਅਤੇ ਮੁਹੱਲੇ ਦੇ ਵਿੱਚ ਬਹੁਤ ਹਮਦਰਦੀ ਕਰਦੇ ਨੇਗੇ। ਅਸੀਂ ਮਾਤਾ ਰਾਣੀ ਦੇ ਉਹਦੇ ਵਿੱਚ ਚੈੱਕ ਆਪਦਾ ਕਰਾਉਣ ਆਏ ਹੋਏ ਹਾਂ, ਪਹਿਲੀ ਵਾਰ ਅਸੀਂ ਆਏ ਆਂਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਨਵਰਾਤਰੇ ਸ਼ੁਭ ਦਿਹਾੜੇ ਤੇ ਵੀ ਕੀ ਕਹੋਗੇ ਤੁਸੀਂ?
ਬਸ ਜੀ, ਮਾਤਾ ਰਾਣੀ ਇਹਨਾਂ ਨੂੰ ਸੁੱਖ ਸ਼ਾਂਤੀ ਰੱਖੇ, ਖੁਸ਼ੀਆਂ ਦੀਆਂ ਭਰੀਆਂ ਨਰਾਤੇ ਹੋਣ।
ਜੈ ਮਾਤਾ।
ਜੈ ਮਾਤਾ ਦੀ।
ਬੋਲੇ ਜੈ ਮਾਤਾ ਦੀ।
ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ ਦੀ।
ਕਰਾ ਲਓ ਸਾਰੇ ਜਣੇ, ਫੇਰ ਦਿਖਾਉਂਦੇ।
ਉਮਰ ਨਹੀਂ, ਬਸ ਇਹੀ ਹੈ, ਥੋੜਾ ਨਮਕ ਵਗੈਰਾ ਘੱਟ ਆਏ, ਪਾਣੀ ਜ਼ਿਆਦਾ ਪੀਆ। ਹਾਂ, ਥੋੜੀ ਕਨਸਟੀਪੇਸ਼ਨ।
ਨਾ ਨਾ, ਕੋਈ ਗੱਲ, ਜਲਦੀ ਹੈ ਨਾ।
ਸਾਡੇ ਘਰੇ ਕੋਈ ਵੀ ਹੈ ਨਹੀਂ, ਲੋਕ ਨਹੀਂ ਇੱਥੇ ਕਦੇ ਲਾਇਆ ਹੀ ਨਹੀਂ ਲੋਕ।
ਨਹੀਂ, 2 ਮਿੰਟ ਕੇ ਮੰਤਰੀ
ਲੋਕ ਕਦੇ
ਸਾਰੇ
ਮਰੀ ਨਾ, ਸਹੀ ਆ। ਤੂੰ ਦੋ ਤੇ ਹੈ ਸ਼ੱਕ ਭਰਨੇ, ਤੂੰ ਪਹਿਲੇ ਕਹਿੰਦਾ ਮਰ ਜਾ।
ਸਾਰੀਆਂ ਚੋਂ ਇੱਕ ਹੋਵੇ ਠੀਕ ਹੈ।
ਤੂੰ ਕਿਸੇ ਚ ਵੀ ਨਹੀਂ ਹੈਗੀ, ਅੜ ਕੇ ਬੰਦ ਨਹੀਂ ਹੋਈ ਤੇਰੀ ਟੀ ਟੀ ਟੀ। ਵੀਰੇ ਬਸ ਕਰ, ਹੋ ਗਈ ਤੇਰੀ ਟੀ ਟੀ ਕਰਨਾ।
18 ਬਿਮਾਰੀਆਂ ਦੀ ਭਰੀ ਹੋਈ ਹੈ ਤਾਂ।
ਤਾਂ ਮੈਂ ਗਈ ਤੇ ਟੀ ਟੀ ਬੰਦ ਹੋ ਗਈ।
ਨੀਚੇ ਕੁਝ ਨਹੀਂ ਹੋਇਆ।
ਉਮਰ ਦੇਖੋ, ਐਕਚੁਅਲੀ ਜਨਰਲ ਜਨਰਲ ਵੀਕਨੈਸ ਕਰਕੇ ਨਾ ਦਿੱਕਤ ਆਉਂਦੀ ਹੈ। ਠੀਕ ਹੈ, ਇੱਕ HB check ਕਰਾ ਲਓ।
ਖੂਨ ਟੈਸਟ ਕਰਾਉਣਾ ਹੈ।
ਟੈਸਟ ਕਰਾਉਣਾ ਵੀ ਕਿੰਨੇ ਗ੍ਰਾਮ ਹੈ ਇਹਦੇ ਚ।
ਖੂਨ ਜਦ ਘੱਟ ਹੋਊਗਾ ਨਾ, ਤੇ ਪੂਰੀ ਬੋਡੀ 'ਚ ਸਰਕੂਲੇਸ਼ਨ ਗੜਬੜੀ ਆਊਗੀ।
ਹੁਣ ਹੈ ਹੀ ਨਹੀਂ ਲੱਗਦਾ।
ਤੇ
ਇਹਦੇ ਚ ਵੀ ਘੱਟ ਹੀ ਹੋਊਗਾ।
ਚੱਕਰ ਤਾਂ ਨਹੀਂ ਆਉਂਦਾ? ਕੋਈ ਨਾ।
ਇਹਦੇ ਕਰਕੇ ਹੋ ਜਾਂਦੀ, ਆਈ ਸਾਈਡ ਕਰਕੇ।
ਮੇਨ ਇੱਕ ਤਾਂ ਦੇਖੋ, HB check ਕਰਾ ਲਓ, ਇੱਕ ਥੋੜੀ ਖੁਰਾਕ ਵਧਾਓ ਤੁਸੀਂ।
ਰਾਤ ਨੂੰ ਰੋਟੀ ਨਹੀਂ ਲੈ ਕੇ ਜਾਂਦੀ ਸਵੇਰੇ ਕੋਈ ਕਾਲਜ ਜਾਂਦੀ।
ਡਾਈਟ ਪੂਰੀ ਕਰ। ਪਤਾ ਕੀ, ਹੁਣ ਤੇਰੇ ਸਾਰੇ ਵੀਕਨੈਸ ਹੀ ਹੈਗੇ ਆ, ਵੀਕਨੈਸ ਹੈ, ਜਨਰਲ ਵੀਕਨੈਸ ਕਰਕੇ ਤੇਰੇ ਸਾਰੇ ਸਿਸਟਮ 'ਚ ਨਾ ਇਫੈਕਟ ਪੈਂਦਾ। ਇਹ ਵੀ ਆਪਣਾ ਨਾ ਖੂਨ ਜਿਹੜਾ ਹੈਗਾ ਪੂਰੀ ਬੋਡੀ ਜਾਂਦਾ, ਉਹ ਪੂਰੀ ਬੋਡੀ ਦੀ ਜਾਣਕਾਰੀ ਦਿੰਦਾ ਆਪਾਂ ਨੂੰ। ਜੇ ਆਪਣਾ HB ਘੱਟ ਹੋਊਗਾ, ਆਕਸੀਜਨ ਮਾਤਰਾ, ਉਹ ਆਪਣੇ ਤੋਂ ਨੁਕਸਾਨ ਕਰੂਗੀ। ਠੀਕ ਹੈ ਨਾ? ਦੇਖਤੇ ਸਾਰੇ ਪੁਆਇੰਟ, ਕੋਈ ਚੀਜ਼ ਉਹ ਨਹੀਂ ਹੈ, ਮਤਲਬ ਆਰਾਮ ਨਹੀਂ ਮਿਲਦਾ।
ਸਾਰੇ ਦੀ ਟੀਂਡੇ ਹੋਈ।
ਇਹ ਕਹਿੰਦੇ ਨਾ ਆਪਣੇ ਦੇ ਨੀਸ਼ਾ ਦੇ ਇੱਥੇ ਪੇਟ ਨੂੰ ਦਰਦ ਬਹੁਤ।
ਇੱਕ ਮੇਰੇ ਨਾ ਇੱਧਰ ਹਾਰਟ ਵਾਲੀ ਸਾਈਡ ਪੇਨ ਹੁੰਦਾ ਹੈਗਾ।
ਉੱਪਰੋਂ ਹੀ ਨਾ ਬਲੱਡ ਸਰਕੂਲੇਸ਼ਨ ਦੀ ਕਮੀ ਰਹਿੰਦੀ ਹੈ ਨਾ।
ਉਹ ਤਾਂ ਕਹਿ ਰਹੇ ਹੈਗੇ ਨਾ, HB test ਕਰਾ ਲਓ। ਉਸੇ ਨੂੰ ਵੀ ਕਹਿ ਰਹੇ ਆ।
HB
ਤੁਸੀਂ ਇੱਧਰ ਆ ਜਾਓ ਫਿਰ, ਨਹੀਂ ਜਾਣਾ ਤਾਂ ਇੱਧਰ ਆ ਜਾਓ।
ਇੱਥੋਂ ਕਿਵੇਂ ਲੰਘੇ?
ਪੂਰਾ ਆਣਾ ਚਾਹੀਦਾ।
ਦਵਾਈ ਤੂੰ ਲਿਖਵਾ ਫਿਰ ਮੈਂ ਚਾਹ ਬਣਾ ਕੇ ਫਿਰ ਮੈਂ ਮੰਦਰ ਜਾ ਕੇ।
ਪੂਰਾ ਹੀ ਆਇਆ।
ਹਾਂ, ਬਸ ਉਹਦਾ ਤਾਂ ਹੋ ਗਿਆ, ਆ ਰਹਿੰਦੇ ਆ ਬਸ, ਇਹਨਾਂ ਤੋਂ ਬਾਅਦ ਫਿਰ ਆਪਾਂ।
ਜਿਹੜੀ ਤੂੰ ਜਾਣਾ ਨਾ ਹੋ ਗਿਆ।
ਚਲੋ ਬੇਟਾ ਜਾਓ।
ਨਾਲ ਹੀ ਜਾਊਂਗੀ ਮੈਂ।
ਆ ਜਾਂਦੇ ਆ ਨਿਸ਼ਾ।
ਹਾਂ, ਚੱਲ।
ਮੈਂ ਤਾਂ ਨਾ ਹੀ ਕਰਾਇਆ ਨਹੀਂ ਹਾਲੇ ਦਵਾਈ।
ਮੰਮੀ ਗੱਲ ਤੇ
ਮੰਮੀ ਦਵਾਈ ਲੈ
ਹੂੰ।
ਫਿਰ ਤੂੰ ਆ ਜੀ ਨਾ ਬਾਅਦ ਚ, ਆਪਾਂ ਚੱਲ।
ਹਾਂ, ਤੇਰੇ ਠੀਕ ਹੋਣਾ ਚਾਹੀਦਾ।
ਆ ਜਾ, ਆ ਜਾ।
ਕੀ ਹੋਈ ਹੈ?
ਹੁਣ ਆ ਜਾਂਦੀ ਨਾ, ਕਰਵਾ ਲੈਂਦੇ। ਹਾਂ, ਕੁਛ ਨਹੀਂ ਹੋਇਆ।
ਸਾਡੇ ਕੋਲ ਆਉਂਦੀ ਹੈ।
ਕਈ ਵਾਰ ਨਾ ਵੀ ਜਿਵੇਂ ਮੈਂ ਸਮਝ ਧੜਕਣਾ ਪੈਂਦਾ ਹੁੰਦਾ, ਹੋਣ ਲੱਗਿਆ।
ਹਾਂ, ਕਰਵਾ।